ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੰਗਲਵਾਰ ਨੂੰ ਨੰਦੇੜ ਪਹੁੰਚੇ, ਜਿੱਥੇ ਉਹਨਾਂ ਨੇ ਪਰਿਵਾਰ ਸਮੇਤ ਤਖਤ ਸ੍ਰੀ ਹਜੂਰ ਸਾਹਿਬ ਵਿਖੇ ਮੱਥਾ ਟੇਕਿਆ। ਇਸ ਮੌਕੇ ਸੀਐਮ ਭਗਵੰਤ ਮਾਨ, ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ, ਬੇਟੀ ਨਿਆਮਤ ਕੌਰ ਅਤੇ ਹੋਰ ਪਰਿਵਾਰਕ ਮੈਂਬਰ ਮੌਜੂਦ ਸਨ। ਇਸ ਮੌਕੇ ਉਹਨਾਂ ਦਾ ਸਨਮਾਨ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਹ ਅੱਜ ਗੁਰੂ ਦਾ ਆਸ਼ੀਰਵਾਦ ਲੈਣ ਆਏ ਹਨ। ਉਹ ਭਲਕੇ ਮੁੰਬਈ ਵਿੱਚ ਕਾਰੋਬਾਰੀਆਂ, ਫਿਲਮੀ ਹਸਤੀਆਂ ਨਾਲ ਮੁਲਾਕਾਤ ਕਰਨਗੇ। ਉਹਨਾਂ ਕੋਲ ਫਿਲਮ ਸਿਟੀ ਸਮੇਤ ਕਈ ਪ੍ਰੋਜੈਕਟ ਹਨ। ਦੱਸ ਦਈਏ ਕਿ ਇਸ ਤੋਂ ਪਹਿਲਾਂ ਉਹ ਹਰਿਆਣਾ ਚੋਣਾਂ ਸੰਬੰਧੀ ਮੀਟਿੰਗਾਂ ਕਰ ਰਹੇ ਸਨ। ਇਸ ਤੋਂ ਬਾਅਦ ਸੁਤੰਤਰਤਾ ਦਿਵਸ ਅਤੇ ਹੋਰ ਸਮਾਰੋਹ ਅਤੇ ਫਿਰ ਰੱਖੜੀ ਸੰਬੰਧੀ ਪ੍ਰੋਗਰਾਮ ਹੋਏ ਸਨ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਭਾਜਪਾ ਨੇ ਰਾਜਸਥਾਨ ਤੋਂ ਰਾਜ ਸਭਾ ਉਮੀਦਵਾਰ ਐਲਾਨ ਦਿੱਤਾ ਹੈ। ਰਵਨੀਤ ਬਿੱਟੂ ਅੱਜ ਰਾਜ ਸਭਾ ਉਮੀਦਵਾਰ ਵਜੋਂ ਨਾਮਜ਼ਦਗੀ ਦਾਖਲ ਕਰਨਗੇ। ਭਾਜਪਾ ਵੱਲੋਂ ਰਾਜਸਥਾਨ ਤੋਂ ਰਾਜ ਸਭਾ ਭੇਜਣ ਲਈ ਫੈਸਲੇ ਉੱਤੇ ਮੋਹਰ ਲਗਾ ਦਿੱਤੀ ਗਈ ਹੈ। ਭਾਜਪਾ ਵੱਲੋਂ ਹਾਈਕਮਾਂਡ ਦੀ ਮੀਟਿੰਗ ਵਿੱਚ ਇਹ ਫੈਸਲਾ ਲਿਆ ਗਿਆ ਹੈ। ਰਵਨੀਤ ਬਿੱਟੂ 21 ਅਗਸਤ ਨੂੰ ਰਾਜ ਸਭਾ ਚੋਣਾਂ ਲਈ ਆਪਣੇ ਕਾਗਜ਼ ਦਾਖਲ ਕਰਨਗੇ। ਜ਼ਿਕਰਯੋਗ ਹੈ ਕਿ ਰਵਨੀਤ ਬਿੱਟੂ ਲੁਧਿਆਣਾ ਤੋਂ ਲੋਕ ਸਭਾ ਦੀ ਚੋਣ ਲੜੇ ਸਨ ਤੇ ਚੋਣ ਹਾਰ ਵੀ ਗਏ ਸਨ। ਇਸ ਤੋਂ ਬਾਅਦ ਮੋਦੀ ਸਰਕਾਰ ਵੱਲੋਂ ਉਹਨਾਂ ਨੂੰ ਮੰਤਰੀ ਮੰਡਲ ਵਿੱਚ ਲਿਆਂਦਾ ਗਿਆ ਸੀ। ਹੁਣ ਰਾਜ ਸਭਾ ਭੇਜਿਆ ਜਾ ਰਿਹਾ ਹੈ। ਰਵਨੀਤ ਬਿੱਟੂ ਨੂੰ ਹਰਿਆਣਾ ਤੋਂ ਰਾਜ ਸਭਾ ਭੇਜਣ ਦੀ ਵੀ ਚਰਚਾ ਚੱਲ ਰਹੀ ਸੀ, ਪਰੰਤੂ ਹੁਣ ਰਾਜਸਥਾਨ ਤੋਂ ਭੇਜਣ ਦਾ ਫੈਸਲਾ ਕੀਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਬੰਗਾ ਤੋਂ ਵਿਧਾਇਕ ਸੁਖਵਿੰਦਰ ਸਿੰਘ ਸੁੱਖੀ ਇਸ ਵੇਲੇ ਮੁਸ਼ਕਲਾਂ ਵਿੱਚ ਹਨ। ਪੰਜਾਬ ਅਤੇ ਹਰਿਆਣਾ ਦੇ ਐਡਵੋਕੇਟ HC Arora ਨੇ ਉਹਨਾਂ ਨੂੰ ਪਬਲਿਕ ਡਿਮਾਂਡ ਨੋਟਿਸ ਭੇਜਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਤੁਹਾਨੂੰ ਆਪਣੇ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਹੈ, ਕਿਉਂਕਿ ਲੋਕਾਂ ਨੇ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਚੁਣਿਆ ਸੀ, ਪਰ ਹੁਣ ਤੁਸੀਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਉਹਨਾਂ ਕਿਹਾ ਕਿ ਦਲ ਬਦਲ ਵਿਰੋਧੀ ਕਾਨੂੰਨ ਤੁਹਾਡੇ ਤੇ ਵੀ ਲਾਗੂ ਹੁੰਦਾ ਹੈ। ਅਜਿਹੇ 'ਚ ਅਸਤੀਫਾ ਦੇਣਾ ਜ਼ਰੂਰੀ ਹੈ। ਤੁਸੀਂ ਵੀ ਇੱਕ ਮਹੱਤਵਪੂਰਨ ਅਹੁਦਾ ਰੱਖਦੇ ਹੋ। ਸਾਰੀਆਂ ਗੱਲਾਂ ਨੂੰ ਚੰਗੀ ਤਰ੍ਹਾਂ ਸਮਝੋ। ਅਜਿਹੇ 'ਚ ਪਹਿਲ ਦੇ ਆਧਾਰ ਤੇ ਵਿਧਾਨ ਸਭਾ ਦੇ ਸਪੀਕਰ ਨੂੰ ਆਪਣਾ ਅਸਤੀਫਾ ਭੇਜ ਦਿਓ, ਨਹੀਂ ਤਾਂ ਇਸ ਮਾਮਲੇ ਦੀ ਸ਼ਿਕਾਇਤ ਵਿਧਾਨ ਸਭਾ ਸਪੀਕਰ ਨੂੰ ਕਰਨਗੇ। ਆਮ ਆਦਮੀ ਪਾਰਟੀ ਵਿੱਚ 14 ਅਗਸਤ ਨੂੰ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਸ਼ਾਮਲ ਹੋਏ ਸਨ। ਉਹ ਮੁੱਖ ਮੰਤਰੀ ਭਗਵੰਤ ਮਾਨ ਦੀ ਮੌਜੂਦਗੀ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸਨ। ਇਸ ਮੌਕੇ ਡਾਕਟਰ ਸੁੱਖੀ ਨੇ ਕਿਹਾ ਕਿ ਉਹ ਆਪਣੇ ਇਲਾਕੇ ਦੇ ਵਿਕਾਸ ਲਈ ਆਪ ਵਿੱਚ ਸ਼ਾਮਲ ਹੋ ਰਹੇ ਹਨ ਅਤੇ ਹੁਣ ਬੰਗਾ ਤੋਂ ਵਿਧਾਇਕ ਡਾਕਟਰ ਸੁੱਖੀ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਹਨ। ਹਾਈ ਕੋਰਟ ਦੇ ਵਕੀਲ ਨੇ ਉਹਨਾਂ ਨੂੰ ਨੋਟਿਸ ਭੇਜਿਆ ਹੈ। ਪੰਜਾਬ ਵਿੱਚ ਹੁਣ ਹਰਿਆਲੀ ਨੂੰ ਉਤਸ਼ਾਹਿਤ ਕਰਨ ਲਈ ਇੱਕ ਨਵੀਂ ਪਹਿਲ ਕੀਤੀ ਜਾ ਰਹੀ ਹੈ। ਹੁਣ ਡਰੋਨ ਰਾਹੀਂ ਬੂਟੇ ਲਗਾਏ ਜਾਣਗੇ। ਇਸੇ ਲੜੀ ਤਹਿਤ ਸ਼ਾਹਪੁਰ ਕੰਡੀ ਨੇੜੇ ਪਿੰਡ ਕਟੇੜਾ ਇਲਾਕੇ ਵਿੱਚ ਵੱਖ-ਵੱਖ ਪ੍ਰਜਾਤੀਆਂ ਦੇ ਬੀਜ ਡਰੋਨ ਰਾਹੀਂ ਖਿਲਾਰ ਦਿੱਤੇ ਗਏ। ਇਸ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਅਤੇ ਹੋਰ ਅਫਸਰ ਮੌਜੂਦ ਸਨ। ਡਰੋਨ ਰਾਹੀਂ ਤੁਲਸੀ, ਆਂਵਲਾ, ਜਾਮੁਨ, ਵਿਹੜਾ, ਸੁਜਾਨ ਅਤੇ ਕਈ ਹੋਰ ਕਿਸਮਾਂ ਦੇ ਬੀਜ ਮਿੱਟੀ ਵਿੱਚ ਲਪੇਟ ਕੇ ਡਰੋਨ ਰਾਹੀਂ ਜੰਗਲਾਂ ਵਿੱਚ ਸੁੱਟੇ ਗਏ ਹਨ। ਇਸ ਸਮੇਂ ਹਰਿਆਲੀ ਮਿਸ਼ਨ ਤਹਿਤ ਪੂਰੇ ਪੰਜਾਬ ਵਿੱਚ ਰੁੱਖ ਲਾਉਣ ਦਾ ਕੰਮ ਕੀਤਾ ਜਾ ਰਿਹਾ ਹੈ, ਜਿਸ ਤਹਿਤ ਪੰਜਾਬ ਵਿੱਚ ਵੱਖ-ਵੱਖ ਪ੍ਰਜਾਤੀਆਂ ਦੇ 3 ਕਰੋੜ ਤੋਂ ਵੱਧ ਪੌਦੇ ਲਗਾਏ ਜਾ ਰਹੇ ਹਨ।
ਹੁਣ ਪਲਾਸਟਿਕ ਪ੍ਰੋਜੈਕਟ ਤਹਿਤ ਧਾਰ ਬਲਾਕ ਦੇ ਜੰਗਲਾਂ ਵਿੱਚ ਪੌਦਿਆਂ ਦਾ ਪ੍ਰਸਾਰ ਕਰਨ ਲਈ ਪੂਰੇ ਜ਼ਿਲ੍ਹੇ ਵਿੱਚ ਡਰੋਨ ਰਾਹੀਂ 5 ਲੱਖ ਬੀਜ ਜੰਗਲਾਂ ਵਿੱਚ ਖਿਲਾਰੇ ਜਾਣਗੇ। ਧਾਰ ਬਲਾਕ ਵਿੱਚ ਕਰੀਬ 24,000 ਹੈਕਟੇਅਰ ਵਿੱਚ ਜੰਗਲੀ ਖੇਤਰ ਫੈਲਿਆ ਹੋਇਆ ਹੈ। ਇਸ ਇਲਾਕੇ ਧਾਰ ਬਲਾਕ ਦਾ 20,000 ਹੈਕਟੇਅਰ ਰਕਬਾ ਆਉਂਦਾ ਹੈ। ਇਸ ਲਈ ਸੰਘਣੇ ਜੰਗਲਾਂ ਵਿੱਚ ਜਿੱਥੇ ਮੌਜੂਦਾ ਤੇ ਹੋਰ ਸਾਧਨਾਂ ਦੁਆਰਾ ਪੌਦੇ ਨਹੀਂ ਲਗਾਏ ਜਾਂਦੇ, ਉੱਥੇ ਡਰੋਨਾਂ ਰਾਹੀਂ ਬੀਜ ਲਗਾਏ ਜਾ ਰਹੇ ਹਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕਿਹਾ ਹੈ ਕਿ ਮੌਜੂਦਾ ਸਰਕਾਰ ਲੋਕਾਂ ਦੀਆਂ ਅੱਖਾਂ ਵਿੱਚ ਧੂੜ ਪਾ ਰਹੀ ਹੈ। ਹਰ ਇੱਕ ਮੁੱਦੇ ਤੇ ਝੂਠ ਬੋਲਿਆ ਜਾ ਰਿਹਾ ਹੈ, ਅਸਲ ਹਕੀਕਤ ਕੁਝ ਹੋਰ ਹੈ। ਉਹਨਾਂ ਕਿਹਾ ਕਿ ਕੁਝ ਲੋਕਾਂ ਵੱਲੋਂ ਸੰਸਦ ਮੈਂਬਰ ਅੰਮ੍ਰਿਤਪਾਲ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਜਦਕਿ ਇਸ ਤੋਂ ਪਹਿਲਾਂ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜੋ ਪਿਛਲੇ 3-4 ਦਹਾਕਿਆਂ ਤੋਂ ਜੇਲ੍ਹਾਂ ਵਿੱਚ ਨਜ਼ਰਬੰਦ ਹਨ ਅਤੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ।
ਪੰਜਾਬ ਨੂੰ ਬਚਾ ਲਈਏ, ਕੌਮ ਨੂੰ ਬਚਾ ਲਈਏ। ਮੈਂ ਤੁਹਾਨੂੰ ਕਹਿਣਾ ਚਾਹਣਾ, ਬੜੀਆਂ ਤਾਕਤਾਂ ਆ ਗਈਆਂ, ਬੜੀਆਂ ਤਾਕਤਾਂ ਇਹੋ ਜਿਹੀਆਂ ਆ ਗਈਆਂ ਜਿਨ੍ਹਾਂ ਦੀ ਸ਼ਕਲ ਅਕਾਲੀ ਦਲ ਵਾਂਗੂ ਪਹਿਰਾਵਾ ਬਣਾ ਲੈਂਦੇ ਆ, ਗਰਮ ਗਰਮ ਨਾਰੇ ਦੇਣਗੇ। ਆਪਾਂ ਸੋਚਦੇ ਹਾਂ ਆ ਇਹਨਾਂ ਨੇ ਆਪਾਂ ਨੂੰ ਪਤਾ ਨਹੀਂ ਕੀ ਬਣਾ ਦੇਣਾ। ਹੁਣ ਤੁਸੀਂ ਦੱਸੋ, ਸਿਮਰਨਜੀਤ ਸਿੰਘ ਮਾਨ ਜਿਹਨੇ ਲਗਾਤਾਰ ਨਾਲੇ ਇੱਕ ਪਾਸੇ ਖਾਲਿਸਤਾਨ ਦਾ ਨਾਰਾ ਲਾਈ ਜਾਂਦਾ ਹੈ ਤੇ ਦੂਜੇ ਪਾਸੇ ਸੰਵਿਧਾਨ ਦੀ ਗੱਲ ਕਰੀ ਜਾਂਦਾ ਹੈ। ਆ ਦੋ ਗੱਲਾਂ ਦੋਗਲੀਆਂ ਗੱਲਾਂ ਕਿਵੇਂ ਹੈ? ਸਿਮਰਨਜੀਤ ਸਿੰਘ ਮਾਨ ਜ਼ਮਾਨਤਾਂ ਜ਼ਬਤ ਹੋ ਗਈ, ਆਪਣੀ ਪਾਰਟੀ ਕਿਉਂ ਨਹੀਂ ਬੰਦ ਕਰਦਾ? ਕਿਉਂਕਿ ਬਾਹਰ ਜਾਣ ਵਾਸਤੇ ਜਿਹਨੇ ਮੁੰਡੇ ਨੇ ਬਾਹਰ ਵੀਜ਼ਾ ਲੈਣਾ ਹੈ, ਲੱਖ ਰੁਪਇਆ ਦਿਓ ਤੇ ਚਿੱਠੀ ਲੈ ਲਓ। ਜਿਹੜਾ ਲੀਡਰ ਚਿੱਠੀ ਦੇਣ ਵਾਸਤੇ ਲੱਖ ਰੁਪਇਆ ਲਊਗਾ, ਉਹ ਪਾਰਟੀ ਕੀ ਤੁਹਾਡੇ ਵਾਸਤੇ ਲੜਾਈ ਲੜੂਗੀ? ਅੱਜ ਮੈਂ ਧਾਮੀ ਸਾਹਿਬ ਨਾਲ ਗੱਲ ਕਰ ਰਿਹਾ ਸੀ, ਅਸੀਂ ਬੰਦੀ ਸਿੱਖਾਂ ਦੀ ਗੱਲ ਕਰ ਰਹੇ ਸੀ। ਕੱਲ ਖਹਿਰਾ ਸਾਹਿਬ ਦੀ ਗੱਲ ਸੁਣੀ ਹੋਣੀ ਹੈ, 35 ਸਾਲ ਹੋ ਗਏ ਉਹਨਾਂ ਨੂੰ ਜੇਲ੍ਹ 'ਚ, 35 ਸਾਲ, 25 ਸਾਲ ਤਾਂ ਪਰੋਲ ਵੀ ਨਹੀਂ ਮਿਲੀ, 35 ਸਾਲ। ਹੁਣ ਮੇਰਾ ਇੱਕ ਵੀਰ ਡਿਬਰੂਗੜ੍ਹ ਜੇਲ੍ਹ 'ਚ ਹੈ, ਸਾਰਾ ਪੰਜਾਬ ਲੱਗਿਆ ਉਹ ਆਪਣੇ ਸਾਥੀਆਂ ਨੇ ਕਿ ਉਹਨੂੰ ਛਡਾਓ, ਉਹਨੂੰ ਛਡਾਓ, ਉਹਨੂੰ ਛਡਾਓ। ਯਾਰ ਜਿੰਨੀ ਉਸ ਮੇਰੇ ਵੀਰ ਦੀ ਉਮਰ ਹੈ, ਉਹ ਤੋਂ ਵੱਧ ਤਾਂ ਖਹਿਰਾ ਸਾਹਿਬ ਦੀ ਅੰਦਰ ਜੇਲ੍ਹ ਹੈ। ਪਹਿਲੇ ਖਹਿਰਾ ਸਾਹਿਬ ਨੂੰ ਛੁਡਾਉਣਾ ਚਾਹੀਦਾ ਕਿ ਜਿਹੜਾ 1 ਸਾਲ ਅੰਦਰ ਹੈ? ਪਹਿਲੇ ਰਾਜੋਆਣਾ ਸਾਹਿਬ ਨੂੰ ਛੁਡਾਉਣਾ ਚਾਹੀਦਾ। ਨਾ ਰਾਜੋਆਣਾ ਦੀ ਗੱਲ ਕਰਦੇ ਆ, ਨਾ ਖਹਿਰਾ ਸਾਹਿਬ ਦੀ ਗੱਲ ਕਰਦੇ ਆ, ਨਾ ਕੋਈ ਬੰਦੀ ਸਿੱਖਾਂ ਦੀ ਗੱਲ ਕਰਦੇ ਆ, ਇੱਕੋ ਗੱਲ ਕਰਦੇ ਆ, ਸਾਨੂੰ ਛੁਡਾਓ। ਯਾਰ ਇੱਥੇ ਸਟੇਜ ਭੂੰਦੜ ਸਾਹਿਬ ਬੈਠੇ ਆ, ਭੂੰਦੜ ਸਾਹਿਬ ਘੱਟ ਤੋਂ ਘੱਟ ਇਹਨਾਂ ਨੂੰ ਵੀ 7-8 ਸਾਲ NSA ਜੇਲ੍ਹ 'ਚ ਕੱਟੇ ਆ, 8 ਸਾਲ। ਬਾਦਲ ਸਾਹਿਬ ਨੇ 16 ਸਾਲ NSA 'ਚ ਜੇਲ੍ਹ ਕੱਟੀ। ਕਿਤੇ ਬਾਦਲ ਸਾਹਿਬ ਨੇ ਤਾਂ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ? ਕਿਤੇ ਬਾਦਲ ਸਾਹਿਬ ਦੇ ਪਰਿਵਾਰ ਤਾਂ ਨਹੀਂ ਧਰਨੇ ਦਿੱਤੇ ਕਿ ਸਾਡੇ ਬਾਪੂ ਨੂੰ ਛੱਡ ਦਿਓ ਜੀ, ਸਾਡੇ ਬਾਪੂ ਨੂੰ ਛੱਡ ਦਿਓ? ਯਾਰ ਅਕਾਲੀ ਦਲ ਦਾ ਇਤਿਹਾਸ ਹੈ, ਕੌਮ ਦਾ ਇਤਿਹਾਸ ਹੈ, ਨਾ ਅਸੀਂ ਜ਼ਮਾਨਤ ਮੰਗੀਏ, ਨਾ ਅਸੀਂ ਪਰੋਲ ਤੇ ਆਈਏ।
ਤਾਈਓ ਆਪਣੀ ਪਾਰਟੀ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਆ, ਕਿਉਂਕਿ ਸ਼ਹਾਦਤ ਦੇਣੇ ਵਾਸਤੇ ਅਸੀਂ ਤਿਆਰ ਹਾਂ, ਸਿਰ ਝੁਕਾਉਣ ਵਾਸਤੇ ਤਿਆਰ ਨਹੀਂ। ਜਿਹੜੇ ਲੋਕ ਇੱਕ ਸਾਲ ਜੇਲ੍ਹ 'ਚ ਨਹੀਂ ਕੱਟ ਸਕਦੇ, ਉਹ ਕੀ ਤੁਹਾਡੇ ਵਾਸਤੇ ਜਾਨਾਂ ਵਾਰ ਦੇਣਗੇ? ਐਜ਼ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਮੇਰੀਆਂ ਵੀ ਜ਼ਿੰਮੇਵਾਰੀਆਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੌਮ ਦੀ ਜਥੇਬੰਦੀ ਹੈ, ਕੌਮ ਦੀ ਅਗਵਾਈ ਕਰ ਰਹੀ ਹੈ। ਮੈਂ ਨਹੀਂ ਚਾਹੂੰਗਾ ਕਿ ਆਪਣੇ ਨੌਜਵਾਨਾਂ ਨੂੰ ਮਾਰਿਆ ਜਾਏ। ਮੈਂ ਨਹੀਂ ਚਾਹੁੰਦਾ ਉਹ ਹਾਲਾਤ ਜਿਹੜੇ 30 ਸਾਲ ਪਹਿਲੇ ਸੀ, ਸੰਤ ਲੌਂਗੋਵਾਲ ਸਾਹਿਬ ਨੂੰ ਜਿਨ੍ਹਾਂ ਨੇ ਉਸ ਹਾਲਾਤਾਂ ਵਿੱਚ ਸ਼ਹੀਦ ਕੀਤਾ। ਕੀ ਤੁਸੀਂ ਚਾਹੁੰਦੇ ਹੋ ਹਾਲਾਤ? ਤੁਸੀਂ ਚਾਹੁੰਦੇ ਆ ਕਿ ਤੁਹਾਡੇ ਘਰਾਂ 'ਚ ਪੁਲਿਸ ਆ ਕੇ ਤੁਹਾਨੂੰ ਮਾਰੇ? ਆਪਾਂ ਕਿੱਥੇ ਜਾ ਸਕਦੇ ਹਾਂ? ਆਪਣਾ ਦੇਸ਼ ਹੈ, ਗੱਲ ਕਰਦੇ ਆ, ਆਪਣਾ ਦੇਸ਼ ਹੈ। ਕੀ ਆਪਾਂ ਸਾਰੇ ਚੱਕ ਕੇ ਅਮਰੀਕਾ ਚਲੇ ਜਾਵਾਂਗੇ? ਕੀ ਆਪਾਂ ਕੈਨੇਡਾ ਚਲੇ ਜਾਵਾਂਗੇ? ਆਪਣਾ ਦੇਸ਼ ਹੈ, ਆਪਣਾ ਘਰ ਹੈ, ਇਹਨੂੰ ਆਜ਼ਾਦ ਆਪਾਂ ਕਰਾਇਆ ਹੈ। ਮੈਂ ਤੁਹਾਨੂੰ ਸਹੀ ਦੱਸਾਂ, ਯੂਪੀ ਵਾਲੇ ਬਿਹਾਰ ਵਾਲੇ ਨਾਲੋਂ ਵੱਧ ਹੱਕ ਆਪਣਾ ਹੈ ਇਸ ਸੂਬੇ ਤੇ, ਕਿਉਂਕਿ ਆਪਾਂ ਹੀ ਆਜ਼ਾਦ ਕਰਾਇਆ ਹੈ।
नांदेड़ साहब में आने का मौका मिला है। श्री गुरु गोबिंद सिंह जी की धरती है, नतमस्तक होने के लिए आए, आशीर्वाद लेने के लिए आए परिवार समेत कि परमात्मा वाहिगुरु हमें समर्थ बख्शे, बल बख्शे।
प्लीज प्लीज
पंजाब की सेवा का जो जिम्मा लगा है उसमें हम लोगों के पक्ष में ज़्यादा से ज़्यादा फैसले लें और जो गुरु गोबिंद सिंह जी जिन्होंने सर्वंश अपना परिवार सिख कौम के लिए, देश कौम के लिए वार दिया, तो उनसे यही प्रेरणा मिलती है कि हम अपनों के लिए तो हर कोई लड़ता है, दूसरों के लिए लड़ना बहुत बड़ी बात है। तो गुरु साहब का
आपकी माता जी हमेशा आती रही है यहाँ पे, आज आप आए हो।
वो भी आई हैं साहब।
कुछ हाँ, अच्छा, तो कुछ पंजाब गवर्नमेंट और नांदेड़ तख्त साहिब के साथ कुछ एमओयू वगैरह करेंगे आप?
नहीं, हमारा तो कई पीढ़ियों का एमओयू है।
कुछ फैसिलिटी महाराष्ट्रियन लोगों के लिए पंजाब में है?
हमारा तो तख्त श्री हजूर साहब से, तख्त श्री पटना साहब से, तो बस आशीर्वाद लेने आए हैं।
फ्रेम में आ रहा है सर, प्लीज प्लीज सर, फ्रेम में आ रहा है वो।
और इसके बाद हमारा जो मुंबई, हम महाराष्ट्र के कुछ जो कारोबारी हैं, प्रसिद्ध फिल्म जगत की हस्तियां भी हैं, उनके लिए जो हमारे पैकेज हैं फिल्म सिटी का या वहाँ पे काम करने का, उनके साथ कल मुलाकात है।
हाँ, वो कैमरा जरा
अरविंद केजरीवाल के लिए क्या आप यहाँ पर मत्था टेक के कुछ?
दुआएं करेंगे, दुआएं करेंगे कि न्याय मिले। देखो, अभी भी मनीष सिसोदिया बाहर आए, उससे पहले संजय सिंह बाहर आए। इनके पास कुछ नहीं है। ये जस्ट अपने हमारे नेताओं को एक टाइम बाय करते हैं कि इनको इतनी देर जेल में रख लो। जब कोर्ट कुछ मांगता है, तारीख मांग लो, तारीख मांग लो, तारीख जब खत्म हो जाती है तब कहते हैं जी हमारे पास तो कुछ नहीं है। तो ये तीसरी बार हो चुकी। हम कहते हैं ये घोटाला कहाँ हुआ, कैसे हुआ, बता तो दो। पैसे हवा में चले गए क्या, पैसे कहाँ चले गए क्या, वो कुछ नहीं बता रहे। तो इसलिए ये पार्टी तोड़ने की एक षड्यंत्र था, लेकिन आम आदमी पार्टी है, आम लोगों की पार्टी है। अरविंद केजरीवाल एक सोच का नाम है। आप एक व्यक्ति को तो अंदर कर लोगे, लेकिन सोच को कैसे कैद करोगे? बड़ी जल्दी अरविंद केजरीवाल बाहर आएंगे, आज उनके लिए अरदास करें।
एक।
एक।